ਅਗਲੇ ਚਾਲੀ ਦਿਨਾਂ ਦੇ ਵਿੱਚ ਜਿਹੜਾ ਇਹ ਵਾਇਰਸ ਆ, ਇਹ ਭਾਰਤ ਦੇ ਵਿੱਚ ਦਾਖਲ ਹੋ ਜਾਊਗਾ। ਇਹਦੇ ਚਾਈਨਾ 'ਚ ਹੀ ਕਿਉਂ ਸ਼ੁਰੂ ਕੀਤਾ ਜਾਂਦਾ? ਹਾਹਾਕਾਰ ਮਚਣ ਨਾਲ ਅਰਬਾਂ ਰੁਪਈਆ, ਖਰਬਾਂ ਰੁਪਈਆ ਇਹਨਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਚਲੇ ਜਾਂਦਾ ਵਾ। ਜੇ ਅਸੀਂ ਕੁਝ ਗੱਲਾਂ ਸਿੱਧਿਆਂ ਬੋਲਦੇ ਆ ਤਾਂ ਸਾਡੇ ਤੇ ਬਹੁਤ ਐਕਸ਼ਨ ਆਉਂਦੇ ਆ। ਅੱਠ ਸੌ ਪੰਜਾਹ ਕਰੋੜ ਦੀ ਡੈਫਾਮੇਸ਼ਨ ਪਾਈ ਗਈ। ਨਵਜੋਤ ਸਿੰਘ ਸਿੱਧੂ ਤਾਂ ਇੱਕ ਬਲਬੋਲਾ ਆ ਜਾਂ ਉਹਨਾਂ ਨੂੰ ਬੋਲਣ ਦਾ ਨਹੀਂ ਪਤਾ ਲੱਗਦਾ, ਝੂਠ ਬੋਲ ਰਹੇ ਆ, ਪਰ ਇਹ ਕੰਮ ਮੈਡੀਕਲ ਮਾਫੀਆ ਦਾ ਵਾ। ਜਦੋਂ ਤੇ ਆਪਣੇ ਬੱਚੇ ਤੇ ਘਰ ਦੇ ਬਜ਼ੁਰਗਾਂ ਨੂੰ ਇਹ ਵਾਇਰਸ ਤੋਂ ਬਚਾ ਕੇ ਰੱਖੋ। ਇਹ ਸਰਕਾਰਾਂ ਦੇ ਪਲਾਨ ਨੇ ਆਪਣੇ ਲੋਕਾਂ ਨੂੰ ਤੋੜਨ ਦੇ, ਆਪਣੇ ਜਿਹੜੇ ਆ ਬੈਂਕ ਉਹਨਾਂ ਨੇ ਭਰਨੇ ਆ। ਤੁਸੀਂ ਉਹਨਾਂ ਨੂੰ ਤਾਂ ਇਹ ਆ ਕਿ ਵੱਧ ਤੋਂ ਵੱਧ ਲੋਕ ਬਿਮਾਰ ਹੋਣ, ਸਾਡੇ ਬੈਂਕਾਂ 'ਚ ਪੈਸਾ ਆਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ। ਤੇ ਅੱਜ ਥੋੜੀ ਜਲਦੀ ਜਿਹੀ ਇੱਕ ਵੀਡੀਓ ਬਣਾ ਰਹੇ ਹਾਂ ਜੀ। ਚਾਈਨਾ ਦੇ ਵਿੱਚ ਸਭ ਨੂੰ ਪਤਾ ਲੱਗ ਗਿਆ ਹੋਣਾ ਵਾ H M P V ਨਾਂ ਦਾ ਵਾਇਰਸ, ਜਿਹਨੇ ਬਹੁਤ ਲੋਕਾਂ ਦੀ ਜਾਨ ਲੈ ਲਈ ਹੈ। ਤੇ ਜਿਹੜੀ ਲੇਟੈਸਟ ਅਪਡੇਟ ਆ ਰਹੀ ਹੈ, ਇਹ ਵਾਇਰਸ ਸੇਮ ਕਰੋਨਾ ਵਾਂਗੂ ਹੀ ਅਟੈਕ ਲੋਕਾਂ ਦੇ ਫੇਫੜਿਆਂ ਤੇ ਜਾਂ ਉਹਨਾਂ ਦੇ ਇਮਿਊਨ ਸਿਸਟਮ ਤੇ ਕਰ ਰਿਹਾ ਹੈ। ਦੇਖੋ, ਪਹਿਲਾਂ ਕਰੋਨਾ ਆਇਆ, ਸੇਮ ਦੋ ਹਜ਼ਾਰ ਵੀਹ ਦੀ ਜਨਵਰੀ ਦੇ ਵਿੱਚ ਚਾਈਨਾ ਸ਼ੁਰੂ ਹੋਇਆ, ਹੁਣ H M P V virus. ਇਹ ਤੋਂ ਬਹੁਤ ਗੱਲਾਂ ਸਮਝਣ ਦੀ ਲੋੜ ਹੈ। ਦੇਖੋ, ਜੇ ਅਸੀਂ ਕੁਝ ਗੱਲਾਂ ਸਿੱਧਿਆਂ ਬੋਲਦੇ ਆ ਤਾਂ ਸਾਡੇ ਤੇ ਬਹੁਤ ਐਕਸ਼ਨ ਆਉਂਦੇ ਆ, ਜੇ ਸਾਨੂੰ ਲੋਕ ਅੱਗੇ ਪਿਛਲੇ ਵੀਡੀਓ ਕਰਕੇ ਵੀ ਫੋਨ ਕਰਦੇ ਆ। ਹੁਣ ਗੱਲ ਕਿੱਥੇ ਆ, ਸਮਝਣ ਦੀ ਲੋੜ ਇਹ ਆ ਵੀ ਜਦੋਂ ਪਿਛਲੇ ਦੋ ਸਾਲ ਲੋਕ ਠੀਕ ਰਹਿੰਦੇ ਆ, ਇੰਨੀ ਕੋਈ ਬਿਮਾਰੀ ਨਹੀਂ ਆਉਂਦੀ, ਇੱਕ ਨਵੀਂ ਬਿਮਾਰੀ ਦਾ ਇਜਾਜ਼ ਕਿਵੇਂ ਕੀਤਾ ਜਾਂਦਾ? ਜਿਵੇਂ ਕਰੋਨਾ ਦੋ ਹਜ਼ਾਰ ਵੀਹ ਦੇ ਵਿੱਚ ਕੀਤਾ ਗਿਆ, ਸੇਮ ਜਨਵਰੀ ਦੇ ਵਿੱਚ ਦੇਖੋ H M P V ਨਾਂ ਦਾ ਵਾਇਰਸ ਲਿਆਂਦਾ ਗਿਆ। ਤੇ ਹੁਣ ਆਲਰੇਡੀ ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ, ਅਗਲੇ ਚਾਲੀ ਦਿਨਾਂ ਦੇ ਵਿੱਚ ਜਿਹੜਾ ਇਹ ਵਾਇਰਸ ਆ, ਇਹ ਭਾਰਤ ਦੇ ਵਿੱਚ ਦਾਖਲ ਹੋ ਜਾਊਗਾ। ਸਮਝਣ ਦੀ ਲੋੜ ਆ ਵੀ ਇਹਦੇ ਪਿੱਛੇ ਕੌਣ ਲੋਕ ਨੇ ਤੇ ਚਾਈਨਾ 'ਚ ਹੀ ਕਿਉਂ ਸ਼ੁਰੂ ਕੀਤਾ ਜਾਂਦਾ। ਗੱਲ ਇਹ ਆ ਵੀ ਦੇਖੋ, ਇਹਨਾਂ ਨੂੰ ਆਲਰੇਡੀ ਪਤਾ ਵੀ ਚਾਈਨਾ ਦੀ ਬਹੁਤੇ ਦੇਸ਼ਾਂ ਨਾਲ ਨਹੀਂ ਬਣਦੀ, ਤਾਂ ਉਹ ਇਹ ਉਹਨਾਂ ਦੇ ਭਾਂਡਾ ਫੋੜਨਾ ਈਜ਼ੀ ਹੁੰਦਾ ਵਾ। ਇਹ ਮੈਡੀਕਲ ਮਾਫੀਆ ਦਾ ਕੰਮ ਹੈ। ਅੱਜ ਮੈਂ ਬਹੁਤ ਕਲੀਅਰਲੀ ਤੁਹਾਨੂੰ ਲੋਕਾਂ ਨੂੰ ਦੱਸ ਦਿੰਦਾ, ਇਹ ਕੰਮ ਮੈਡੀਕਲ ਮਾਫੀਆ ਦਾ ਵਾ। ਜਦੋਂ ਵੀ ਦੇਖਦੇ ਆ ਕਿ ਪੂਰੇ ਦੁਨੀਆ ਦੇ ਵਿੱਚ ਇੱਕ ਬਿਮਾਰ ਲੋਕਾਂ ਦੀ ਸੰਖਿਆ ਘਟ ਗਈ ਆ ਜਾਂ ਲੋਕ ਥੋੜੇ ਸਹੀ ਰਹਿ ਰਹੇ ਆ, ਇਹ ਕੋਈ ਨਾ ਕੋਈ ਨਵਾਂ ਸੱਪ ਕੱਢਦੇ ਆ, ਜਿਹਦੇ ਨਾਲ ਕੀ ਹੁੰਦਾ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਹਾਹਾਕਾਰ ਮਚ ਜਾਂਦੀ ਆ। ਹਾਹਾਕਾਰ ਮਚਣ ਨਾਲ ਅਰਬਾਂ ਰੁਪਈਆ, ਖਰਬਾਂ ਰੁਪਈਆ ਇਹਨਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਚਲੇ ਜਾਂਦਾ ਵਾ। ਹੁਣ ਦੇਖੋ, ਮੇਰੀ ਲੋਕਾਂ ਨੂੰ ਇੱਕ ਅਪੀਲ ਆ, ਭਾਈ ਤੁਸੀਂ ਲੋਕ ਇਹਦੀ ਅਣਗਹਿਲੀ ਬਿਲਕੁਲ ਨਾ ਕਰੋ, ਕਿਉਂਕਿ ਚਾਈਨਾ ਦੇ ਵਿੱਚ ਜਿਹੜੇ ਲੋਕਾਂ ਦੇ ਕੇਸ ਆ ਰਹੇ ਆ ਇਹ ਵਾਇਰਸ ਦੇ, ਉਹਨਾਂ ਲੋਕਾਂ ਨੂੰ ਸੇਮ ਕਰੋਨਾ ਦੀ ਜਿਵੇਂ ਦੂਜੀ ਸਟੇਜ ਜਿਹਨੂੰ ਆਪਾਂ ਕਹਿੰਦੇ ਆਈ ਸੀਗੀ, ਉਹ ਸਟੇਜ ਵਾਂਗੂ ਸੇਮ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਆ, ਜਾਂ ਲੋਕਾਂ ਨੂੰ ਬਹੁਤ ਜ਼ਿਆਦਾ ਬੁਖਾਰ, ਵੋਮਿਟਿੰਗ ਜਿਵੇਂ ਆਪਾਂ ਉਲਟੀਆਂ ਕਹਿੰਦੇ ਆ, ਜਾਂ ਲੋਕਾਂ ਦਾ ਸਿਰ ਦੁਖਣਾ, ਲੋਕਾਂ ਕੋਲੋਂ ਉੱਠਿਆ ਨਹੀਂ ਜਾ ਰਿਹਾ। ਸੇਮ ਉਹੀ ਚੀਜ਼ ਜੋ ਕਰੋਨਾ ਦੂਜੀ ਸਟੇਜ ਦੇ ਵਿੱਚ ਸੀਗੀ, ਇਹ ਵਾਇਰਸ ਉਵੇਂ ਹੀ ਓਨਾ ਹੀ ਖਤਰਨਾਕ ਹੈ ਤੇ ਆਪਣੇ ਬੱਚੇ ਤੇ ਘਰ ਦੇ ਬਜ਼ੁਰਗਾਂ ਨੂੰ ਇਹ ਵਾਇਰਸ ਤੋਂ ਬਚਾ ਕੇ ਰੱਖੋ। ਇਹ ਨਾ ਹੋਵੇ ਕਿ ਆਪਣੀ ਕੀਤੀ ਅਣਗਹਿਲੀ ਆਪਾਂ ਨੂੰ ਕਿਤੇ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈ ਜਾਵੇ। ਬਾਕੀ ਦੇਖੋ, ਸਰਕਾਰਾਂ ਨੇ ਤਾਂ ਜੋ ਕਰਨਾ ਕਰੀ ਜਾਣਾ, ਇਹਨਾਂ ਲੋਕਾਂ ਨੂੰ ਤਾਂ ਸਿਰਫ ਪੈਸੇ ਨਾਲ ਮਤਲਬ ਆ, ਇਹਨਾਂ ਨੂੰ ਕਿਸੇ ਦੀ ਜਾਨ ਨਾਲ ਮਤਲਬ ਨਹੀਂ। ਕੌਣ ਮਰਦਾ ਕੌਣ ਜਿੰਦਾ, ਇਹਨਾਂ ਨੂੰ ਕਿਸੇ ਨਾਲ ਮਤਲਬ ਨਹੀਂ, ਇਹਨਾਂ ਨੂੰ ਸਿਰਫ ਮਤਲਬ ਆ ਤਾਂ ਆਪਣੇ ਬੈਂਕਾਂ 'ਚ ਪਾਉਂਦੇ ਪੈਸਿਆਂ ਦੇ ਨਾਲ। ਸੋ ਆਪਾਂ ਲੋਕਾਂ ਨੂੰ ਇੱਕ ਦੂਜੇ ਦਾ ਸਾਥ ਆਪ ਹੀ ਦੇਣਾ ਪੈਣਾ, ਆਪ ਹੀ ਅਵੇਅਰ ਹੋਣਾ ਪੈਣਾ ਵਾ ਕਿ ਆਪਾਂ ਲੋਕੀ ਕਿਸੇ ਵੀ ਭੀੜ ਵਾਲੀ ਥਾਂ ਤੇ ਨਾ ਜਾਈਏ, ਅਵੋਇਡ ਕਰਨਾ ਸ਼ੁਰੂ ਹੁਣੇ ਤੋਂ ਕਰ ਦਈਏ ਤਾਂ ਕਿ ਅਸੀਂ ਆਪਣੇ ਪਰਿਵਾਰ ਨੂੰ ਬਚਾ ਸਕੀਏ ਇਹ ਭਿਆਨਕ ਬਿਮਾਰੀ ਤੋਂ, ਜਿਹੜੀ ਕਿ ਆਲਰੇਡੀ ਚਾਈਨਾ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫੈਲ ਗਈ ਆ ਤੇ ਉਹਨਾਂ ਲੋਕਾਂ ਨੇ ਆਲਰੇਡੀ ਉੱਥੇ ਜਿਹੜੇ ਆ ਕੈਂਪ ਲਾਉਣੇ ਸ਼ੁਰੂ ਕਰ ਦਿੱਤੇ ਨੇ ਜਾਂ ਇਹਦਾ ਚੈੱਕਅਪ ਕਰਨਾ ਸ਼ੁਰੂ ਕਰਤਾ, ਕਿਉਂਕਿ ਉੱਥੇ ਬਹੁਤ ਤੇਜ਼ੀ ਨਾਲ ਇਹ ਬਿਮਾਰੀ ਫੈਲ ਰਹੀ ਆ। ਸੋ ਮੈਂ ਤਾਂ ਇਹੀ ਕਹੂੰਗਾ ਭਾਈ, ਆਪਾਂ ਆਪਣੇ ਲੋਕ ਸਾਰੇ ਆਲਰੇਡੀ ਹੁਣ ਜਿਵੇਂ ਆਪਣੇ ਵਿਆਹ ਸ਼ਾਦੀਆਂ ਦਾ ਟਾਈਮ ਆ, ਆਪਾਂ ਥੋੜਾ ਧਿਆਨ ਰੱਖੀਏ ਕਿ ਜਿਹੜਾ ਬੰਦਾ ਬਿਮਾਰ ਆ ਉਹ ਘਰੋਂ ਬਾਹਰ ਨਾ ਜਾਓ, ਉਹ ਜਦ ਤੱਕ ਨਹੀਂ ਸਹੀ ਹੁੰਦਾ, ਤਾਂ ਕਿ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਵੀ ਅਣਹੋਣੀ ਨਾ ਹੋ ਸਕੇ। ਕਿਸੇ ਦੇ ਬਜ਼ੁਰਗ ਦਾ ਬੱਚੇ ਨੂੰ ਕਹਿੰਦੇ ਇਹ ਵਾਇਰਸ ਜ਼ਿਆਦਾ ਅਟੈਕ ਕਰ ਰਿਹਾ ਆ, ਕਿਸੇ ਨੂੰ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਹ ਆਪਾਂ ਸਾਰੇ ਆਪਣਾ ਫਰਜ਼ ਸਮਝ ਕੇ ਇਹ ਗੱਲਾਂ ਦਾ ਧਿਆਨ ਰੱਖੀਏ। ਮੇਰੇ ਵੀਰੋ ਦੇਖੋ, ਆਪਾਂ ਲੋਕੀ ਇਹ ਨਹੀਂ ਕਹਿੰਦੇ, ਸਾਨੂੰ ਵੀ ਪਤਾ ਸਾਰੀ ਇਹ ਗੇਮ ਪਲਾਨ ਆ, ਬਟ ਕਿਤੇ ਨਾ ਕਿਤੇ ਇਹਨਾਂ ਦੇ ਪਲਾਨਾਂ ਦੇ ਵਿੱਚ ਕਹਿੰਦੇ ਨਾ ਵੀ ਕਿਤੇ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ, ਤਾਂ ਮੈਂ ਇਹ ਵੀਡੀਓ ਬਣਾ ਰਿਹਾ। ਮੈਂ ਕੋਈ ਇਹ ਨਹੀਂ ਤੁਹਾਡੇ ਲੋਕਾਂ ਦੇ ਵਿੱਚ ਕੋਈ ਡਰ ਜਾਂ ਉਹੋ ਜਿਹਾ ਮਾਹੌਲ ਕ੍ਰੀਏਟ ਕਰਨਾ ਚਾਹੁੰਦਾ। ਮੈਂ ਸਿਰਫ ਇੰਨਾ ਚਾਹੁੰਦਾ ਕਿ ਤੁਸੀਂ ਲੋਕ ਅਵੇਅਰ ਰਹੋ, ਕਿਤੇ ਇਹ ਨਾ ਹੋਵੇ ਕੋਈ ਅਣਗਹਿਲੀ ਕਰਕੇ ਉੱਨੀ ਇੱਕੀ ਹੋ ਜਾਵੇ। ਬਾਕੀ ਰਹੀ ਗੱਲ ਸਿੰਪਟਮ ਦੀ, ਉਹ ਮੈਂ ਤੁਹਾਨੂੰ ਆਲਰੇਡੀ ਦੱਸਤਾ ਕਿ ਸਿੰਪਟਮ ਸਾਰੇ ਇਹਦੇ ਉਹੀ ਨੇ, ਬੁਖਾਰ, ਉਲਟੀਆਂ, ਸਿਰ ਦਰਦ, ਪਿੱਠ ਦਰਦ ਜਾਂ ਪੂਰੇ ਸਰੀਰ ਦੇ ਵਿੱਚ ਦਰਦਾਂ ਤੇ ਸਾਹ ਲੈਣ ਦੇ ਵਿੱਚ ਆਖਰ ਉਹੀ ਸੀ ਸਟੇਜ ਜੇ ਜ਼ਿਆਦਾ ਵੱਧਦਾ ਤਾਂ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। ਸੋ ਗੱਲਾਂ ਉਹੀ ਆ ਵੀ ਥੋੜਾ ਆਪਾਂ ਪ੍ਰੀਕਾਸ਼ਨਾਂ ਨਾਲ ਚੱਲੀਏ। ਇਹ ਸਰਕਾਰਾਂ ਦੇ ਪਲਾਨ ਨੇ ਆਪਣੇ ਲੋਕਾਂ ਨੂੰ ਤੋੜਨ ਦੇ, ਆਪਣੇ ਜਿਹੜੇ ਆ ਬੈਂਕ ਉਹਨਾਂ ਨੇ ਭਰਨੇ ਆ। ਤੁਸੀਂ ਲੋਕ ਇਹ ਤੋਂ ਬਚ ਕੇ ਰਹੋ। ਜਿਵੇਂ ਇੱਕ ਗੱਲ ਹੋਈ ਸੀ ਪਿੱਛੇ ਜੇ, ਮੈਂ ਮੈਡੀਕਲ ਮਾਫੀਆ ਨੂੰ ਕਿਵੇਂ ਫੜਿਆ ਸੀਗਾ, ਨਵਜੋਤ ਸਿੱਧੂ ਨੇ ਇੱਕ ਸਿਰਫ ਦੱਸਿਆ ਸੀਗਾ ਕਿ ਕੈਂਸਰ ਦਾ ਕੀ ਇਲਾਜ ਆ, ਜਾਂ ਇਲਾਜ ਨਹੀਂ, ਉਹਨੇ ਸਿਰਫ ਕਿਹਾ ਸੀ ਕੀ ਕੀ ਪਰਹੇਜ਼ ਕੀਤੇ ਜਾ ਸਕਦੇ ਆ। ਉਹਨਾਂ ਪਰਹੇਜ਼ਾਂ ਦੇ ਵਿੱਚ ਹੀ ਇਹਨਾਂ ਨੇ ਐਡਾ ਵੱਡਾ ਮੁੱਦਾ ਚੱਕ ਲਿਆ। ਮੁੱਦਾ ਕੀ ਚੱਕਿਆ ਕਿ ਇਹਨੇ ਭਾਈ ਕੈਂਸਰ ਦੇ ਅਗੇਂਸਟ ਬੋਲਤਾ। ਹੁਣ ਦੇਖੋ, ਉਹ ਮੈਂ ਆਲਰੇਡੀ ਵੀਡੀਓ ਪਾਉਣੀ ਸੀ, ਬਸ ਕਿਸੇ ਕਾਰਨਾਂ ਕਰਕੇ ਸਾਨੂੰ ਉਹ ਵੀਡੀਓ ਨਹੀਂ ਪਾਉਣ ਦਿੱਤੀ ਗਈ। ਵੀ ਉਹ ਬੰਦੇ ਨੇ ਸਿਰਫ ਇੱਕ ਦੱਸਿਆ ਸੀ ਵੀ ਕੈਂਸਰ ਦਾ ਇਹ ਵੀ ਜਿਹੜੇ ਆ ਇੱਕ ਕੁਝ ਪਰਹੇਜ਼ ਕੀਤੇ ਜਾ ਸਕਦੇ ਆ, ਤੇ ਤੁਸੀਂ ਇਹ ਦੇਖ ਲਓ ਐਡੇ ਵੱਡੇ ਵੱਡੇ ਡਾਕਟਰਾਂ ਨੂੰ ਮੂਹਰੇ ਲਿਆ ਕੇ ਵੀਡੀਓ ਬਣਵਾ ਦਿੱਤੀ ਗਈ ਕਿ ਭਾਈ ਨਵਜੋਤ ਸਿੰਘ ਸਿੱਧੂ ਤਾਂ ਇੱਕ ਬਲਬੋਲਾ ਆ, ਜਾਂ ਉਹਨਾਂ ਨੂੰ ਬੋਲਣ ਦਾ ਨਹੀਂ ਪਤਾ ਲੱਗਦਾ, ਝੂਠ ਬੋਲ ਰਹੇ ਆ, ਪਰਚੇ ਕਰਾ ਦਿੱਤੇ ਗਏ।
ਅੱਠ ਸੌ ਪੰਜਾਹ ਕਰੋੜ ਦੀ ਡੈਫਾਮੇਸ਼ਨ ਉਹਨਾਂ ਦੇ ਅਗੇਂਸਟ ਪਾਈ ਗਈ। ਸੋ ਇੱਥੋਂ ਆਪਾਂ ਨੂੰ ਸਮਝ ਆਉਂਦੀ ਆ ਕਿ ਮੈਡੀਕਲ ਮਾਫੀਆ ਕਿਵੇਂ ਕੰਮ ਕਰਦਾ ਆ। ਉਹ ਨਹੀਂ ਚਾਹੁੰਦੇ ਸਾਨੂੰ ਕਿਸੇ ਵੀ ਤਰ੍ਹਾਂ ਇੱਕ ਰੁਪਏ ਦਾ ਵੀ ਘਾਟਾ ਪਵੇ ਜਾਂ ਕੋਈ ਵੀ ਬੰਦਾ ਠੀਕ ਹੋਵੇ। ਉਹਨਾਂ ਨੂੰ ਤਾਂ ਇਹ ਆ ਕਿ ਵੱਧ ਤੋਂ ਵੱਧ ਲੋਕ ਬਿਮਾਰ ਹੋਣ, ਸਾਡੇ ਬੈਂਕਾਂ 'ਚ ਪੈਸਾ ਆਵੇ। ਸੋ ਬਾਈ ਜੀ, ਆਪਾਂ ਸਾਰਿਆਂ ਨੇ ਆਪਣਾ ਘਰ-ਬਾਰ ਆਪ ਦੇਖਣਾ, ਆਪ ਖਿਆਲ ਰੱਖਣਾ। ਸੋ ਆਪਾਂ ਇਹ ਹੁਣ ਚੀਜ਼ਾਂ ਦਾ ਖਿਆਲ ਕਰੀਏ ਤਾਂ ਕਿ ਇਹ ਭਿਆਨਕ ਬਿਮਾਰੀ ਤੋਂ ਅਸੀਂ ਆਪਣੇ ਪਰਿਵਾਰਾਂ ਨੂੰ ਬਚਾ ਸਕੀਏ। ਹੋਪ ਕਰਦਾ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਹੋਊਗੀ। ਜਦੋਂ ਕੋਈ ਵੀ ਮੈਨੂੰ ਅਪਡੇਟ ਆਉਂਦਾ, ਕੋਈ ਵੀ ਗੱਲ ਆ, ਮੈਂ ਤੁਹਾਡੇ ਲੋਕਾਂ ਨਾਲ ਸ਼ੇਅਰ ਕਰ ਦੂੰਗਾ। ਬਾਕੀ ਤੁਹਾਡੇ ਲੋਕਾਂ ਦਾ ਵੀ ਫਰਜ਼ ਆ ਕਿ ਆਪਣੇ ਪਰਿਵਾਰ ਦਾ ਖਿਆਲ ਰੱਖੋ ਤੇ ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ ਕਰਦੇ ਰਿਹਾ ਕਰੋ। ਇਹਦੇ ਨਾਲ ਸਾਨੂੰ ਕੀ ਆ ਕਿ ਬਹੁਤ ਬੜਾਵਾ ਮਿਲਦਾ ਤੇ ਅਸੀਂ ਚਾਹੁੰਦੇ ਆ ਕਿ ਤੁਸੀਂ ਜਿਹੜੇ ਸਾਡੀ ਜਦੋਂ ਵੀਡੀਓ ਦੇਖਦੇ ਹੋ, ਆਪਣੇ ਵਿਚਾਰ ਥੱਲੇ ਕਮੈਂਟਾਂ ਜ਼ਰੂਰ ਦਿਆ ਕਰੋ। ਉਹਦੇ ਨਾਲ ਕੀ ਹੁੰਦਾ, ਸਾਨੂੰ ਸਮਝ ਆਉਂਦੀ ਆ ਵੀ ਅਸੀਂ ਕਿੱਥੇ ਗਲਤ ਆ ਜਾਂ ਸਾਨੂੰ ਕਿੱਥੇ ਹੋਰ ਸੁਧਾਰਨ ਦੀ ਲੋੜ ਹੈ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਜਦੋਂ ਇੱਕ ਆਪਾਂ ਫੈਮਿਲੀ ਬਣਦੇ ਆ ਤਾਂ ਆਪਾਂ ਇੱਕ ਦੂਜੇ ਨੂੰ ਕਮੀਆਂ ਵੀ ਦੱਸਿਆ ਕਰੀਏ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ।